Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਵਿੱਚ ਅਤੇ ਪਹਾੜੀ ਇਲਾਕਿਆਂ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਪੈ ਰਹੀ ਬਾਰਿਸ਼ ਦੇ ਕਾਰਨ ਪੰਜਾਬ ਦੇ ਜਿਹੜੇ ਹਾਲਾਤ ਹੈ ਉਹ ਬਿਲਕੁਲ ਹੜ੍ਹਾਂ ਵਰਗੇ ਹੋ ਚੁੱਕੇ ਹਨ। ਥਾਂ ਥਾਂ ਪਾਣੀ ਦਾ ਜਿਹੜਾ ਲੋਕ ਪਾਣੀ ਦੇ ਵਿੱਚ ਘਿਰ ਚੁੱਕਿਆ ਹੈ। ਮਾਮਲਾ ਬਹੁਤ ਹੈ ਜਿਹੜਾ ਹਾਲਾਤ ਨਾਜ਼ੁਕ ਹੋ ਚੁੱਕਿਆ ਹੈ। ਇਸ ਹਾਲਾਤਾਂ ਨੂੰ ਦੇਖਦੇ ਹੋਏ ਪੰਜਾਬ ਦੇ ਜਿਹੜੇ ਲੋਕ ਹੈ ਉਹਨਾਂ ਇੱਕ ਦਾਨੀ ਸੱਜਣਾ ਦੇ ਵੱਲੋਂ ਜਿਹੜੇ ਉਹ ਜਾਣੇ ਜਾਂਦੇ ਆ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜੀ ਰਾਹਤ ਸਮੱਗਰੀ ਹੈ, ਜਿਹੜੀ ਲਗਾਤਾਰ ਪਾਣੀ ਵਗੈਰਾ ਜਾਂ ਰਾਸ਼ਨ ਪਾਣੀ ਵਗੈਰਾ ਉਹ ਲਗਾਤਾਰ ਭੇਜਿਆ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ ਅੱਜ ਬਠਿੰਡਾ ਦੇ ਗੁਰੂ ਨਾਨਕਪੁਰਾ ਵਿੱਚੋਂ ਗੁਰਦਾਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਮੁਹੱਲੇ ਦੇ ਸਹਿਯੋਗ ਅਤੇ ਹੋਰ ਦਾਨੀ ਸੱਜਣਾ ਦੇ ਸਹਿਯੋਗ ਨਾਲ ਇੱਕ ਸਮੱਗਰੀ ਭਰਿਆ ਟਰੱਕ ਆ ਜਿਹੜਾ ਫਾਜ਼ਿਲਕਾ ਦੇ ਇਲਾਕੇ ਵਿੱਚ ਭੇਜਿਆ ਗਿਆ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਹੜ੍ਹਾਂ ਦੀ ਮਾਰ ਅੱਜ ਪੰਜਾਬ ਦੇ ਵਿੱਚ ਪਈ ਹੈ, ਸੋ ਪੰਜਾਬੀਅਤ ਔਰ ਇਨਸਾਨੀਅਤ ਨੂੰ ਜਿੰਦਾ ਰੱਖਣ ਵਾਸਤੇ ਸਾਡਾ ਫਰਜ਼ ਪਹਿਲਾ ਬਣਦਾ ਹੈ ਕਿ ਅਸੀਂ ਇੱਕ ਦੂਜੇ ਦੀ ਮਦਦ ਕਰੀਏ। ਪੰਜਾਬ ਸਮੇਂ-ਸਮੇਂ ਤੇ ਹਰ ਥਾਂ ਤੇ ਹਰ ਲੋਕਾਂ ਦੀ, ਹਰ ਰਾਜੇ ਦੀ ਮਦਦ ਕਰਦਾ ਰਿਹਾ ਹੈ, ਪਰ ਪੰਜਾਬ ਨੂੰ ਬਚਾਉਣ ਵਾਸਤੇ ਅੱਜ ਕਿਸੇ ਵੀ ਰਾਜੇ ਵੱਲੋਂ ਕੋਈ ਮਦਦ ਨਹੀਂ ਆ ਰਹੀ। ਸੋ ਪੰਜਾਬ ਔਰ ਪੰਜਾਬੀਅਤ ਨੂੰ ਬਚਾਉਣ ਲਈ ਪੰਜਾਬ ਦੇ ਲੋਕ ਹੀ ਇੱਕ ਦੂਜੇ ਦੀ ਮਦਦ ਕਰ ਰਹੇ ਹੈ। ਸੋ ਅੱਜ ਫਾਜ਼ਿਲਕਾ ਦੇ ਵਿੱਚ ਇਹ ਜੋ ਰਾਹਤ ਸਮੱਗਰੀ ਹੈ, ਸੁੱਕਾ ਰਾਸ਼ਨ, ਪਾਣੀ, ਪਰੌਂਠੇ, ਅਚਾਰ, ਜੋ ਵੀ ਸੁੱਕਾ ਰਾਸ਼ਨ ਹੈ, ਸੋ ਸ੍ਰੀ ਗੁਰਦੁਆਰਾ ਗੁਰੂ ਨਾਨਕਪੁਰਾ ਦੀ ਕਮੇਟੀ ਵੱਲੋਂ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਟੋਨੀ ਜੀ ਅਤੇ ਸਮੁੱਚੀ ਸਾਧ ਸੰਗਤ ਗੁਰਦੁਆਰਾ ਗੁਰੂ ਨਾਨਕਪੁਰੇ ਦੀ ਨੇ ਉਹ ਰਾਸ਼ਨ ਦੀ ਪ- ਅੱਜ ਪ- ਇਕੱਠਾ ਕਰਕੇ ਭੇਜਣ ਵਾਸਤੇ ਇੱਥੇ ਇਕੱਠਾ ਕੀਤਾ ਹੈ। ਨਾਲ ਹੀ ਸ੍ਰੀ ਕਲਗੀਧਰ ਅਕਾਲਗੜ੍ਹ ਗੁਰਦੁਆਰਾ ਤੇਲੀਆਂ ਵਾਲੇ ਮਹੱਲੇ ਤੋਂ ਭਾਈ ਸਾਹਿਬ ਬੈਠੇ ਨੇ, ਇਹਨਾਂ ਵੱਲੋਂ ਵੀ ਰਸਦ ਇੱਥੇ ਭੇਜੀ ਗਈ ਹੈ, ਉਹ ਰਸਦ ਵੀ ਇੱਥੇ ਹੀ ਪਹੁੰਚੀ ਹੈ। ਉਹਨਾਂ ਦੇ ਨਾਲ ਹੀ ਗੀਤਾ ਭਵਨ ਤੋਂ ਵੀ ਰਸਦ ਜਿਹੜੀ ਹੈ, ਇਹਨਾਂ ਗੀਤਾ ਭਵਨ ਤੋਂ ਵੀ ਰਸਦ ਇੱਥੇ ਭੇਜੀ ਗਈ ਹੈ, ਕਲਗੀਧਰ ਗੁਰਦੁਆਰਾ ਸਾਹਿਬ ਤੋਂ ਵੀ ਰਸਦ ਭੇਜੀ ਗਈ ਹੈ। ਸਮੁੱਚੀ ਸੰਗਤ ਵੱਲੋਂ ਅੱਜ ਜੋ ਸਾਰਾ ਰਾਸ਼ਨ ਹੈ ਉਹ ਗੁਰਦੁਆਰਾ ਗੁਰੂ ਨਾਨਕਪੁਰਾ ਸਾਹਿਬ ਇੱਥੇ ਇਕੱਠਾ ਕਰਕੇ ਔਰ ਸਹਿਜਧਾਰੀ ਗੁਰੂ ਘਰ ਦੇ ਜਿਹੜੇ ਪ੍ਰਬੰਧਕ ਕਮੇਟੀ ਹੈ ਤੇ ਉੱਥੋਂ ਦੀ ਸੰਗਤ ਹੈ, ਉਹਨਾਂ ਨੇ ਵੀ ਉਹ ਰਾਸ਼ਨ ਭੇਜਿਆ। ਇਹ ਸਾਰਾ ਰਾਸ਼ਨ ਅੱਜ ਇਹ ਸਾਰਾ ਜੋ ਰਾਸ਼ਨ ਹੈ ਉਹ ਆਪਣੇ ਫਾਜ਼ਿਲਕਾ ਭੇਜਿਆ ਜਾ ਰਿਹਾ ਹੈ।
ਕਰਤਾਰਪੁਰ ਸਾਹਿਬ, ਕਰਤਾਰਪੁਰ ਗੁਰਦੁਆਰਾ ਸਾਹਿਬ।
ਕਰ- ਕਰਤਵਾ- ਕਰਤਾਰਪੁਰ ਗੁਰਦੁਆਰਾ ਸਾਹਿਬ ਵੱਲੋਂ ਵੀ ਰਾਸ਼ਨ ਤੇ ਸਮੂਹ ਸੰਗਤ ਵੱਲੋਂ ਰਾਸ਼ਨ ਭੇਜਿਆ ਜਾ ਰਿਹਾ ਹੈ। ਸੋ ਅੱਜ ਲੋੜ ਹੈਗੀ ਹੈ ਕਿ ਇਨਸਾਨ ਨੂੰ ਇਨਸਾਨੀਅਤ ਦਿਖਾਉਣ ਦੀ। ਇੱਥੇ ਨਾ ਤਾਂ ਕੋਈ ਪਾਰਟੀਬਾਜ਼ੀ ਹੋਣੀ ਚਾਹੀਦੀ ਹੈ, ਨਾ ਹੀ ਕੋਈ ਜਥੇਬੰਦੀ, ਕਿਉਂਕਿ ਇਨਸਾਨ ਦਾ ਪਹਿਲਾ ਫਰਜ਼ ਹੈ ਕਿ ਉਹ ਇਨਸਾਨ ਬਣ ਕੇ ਰਹੇ। ਸੋ ਇਨਸਾਨੀਅਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਸਾਰਾ ਰਸਦ ਤਿਆਰ ਕੀਤਾ ਗਿਆ ਹੈ। ਸਮੁੱਚੇ ਭਾਈਚਾਰੇ ਵੱਲੋਂ, ਸਮੁੱਚੀ ਕਮੇਟੀਆਂ ਵੱਲੋਂ ਸਾਰਾ ਰਸਦ ਤਿਆਰ ਕਰਕੇ ਔਰ ਇਹ ਰਸਦ ਔਰ ਅਕਾਲ ਪੁਰਖ ਦੇ ਚਰਨਾਂ 'ਚ ਇੱਕ ਬੇਨਤੀ ਵੀ ਕਰਦੇ ਹਾਂ ਕਿ ਇਹ ਸੱਚੇ ਪਾਤਸ਼ਾਹ, ਇਹ ਜੋ ਪ੍ਰਕੋਪ ਜੋ ਪੰਜਾਬ ਦੇ ਉੱਤੇ ਪਿਆ ਹੈ, ਐਸੀ ਕਿਰਪਾ ਕਰ, ਐਸੀ ਕਿਰਪਾ ਕਰਕੇ ਇਸ ਪ੍ਰਕੋਪ ਤੋਂ ਪੰਜਾਬ ਨੂੰ ਬਚਾ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਾਂਗੇ ਅਤੇ ਨਾਲ ਹੀ ਇੱਕ ਬੇਨਤੀ ਹੋਰ ਕਰਾਂਗੇ ਪੰਜਾਬ ਦੇ ਸਮੁੱਚੇ ਵਾਸੀਆਂ ਨੂੰ, ਚਾਹੇ ਉਹ ਪੰਜਾਬ 'ਚ ਹੈ ਚਾਹੇ ਦੁਨੀਆ ਦੇ ਕਿਸੇ ਕੋਨੇ 'ਚ ਬੈਠਾ ਹੈ, ਕਿ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਇੱਕ ਸੁਖਮਨੀ ਸਾਹਿਬ ਦਾ ਪਾਠ ਰੋਜ਼ ਗੁਰੂ ਘਰ 'ਚ ਆਪਣੇ ਘਰਾਂ 'ਚ ਜ਼ਰੂਰ ਕਰੋ, ਤਾਂ ਜੋ ਪੰਜਾਬ ਦੇ ਵਿੱਚ ਸ਼ਾਂਤੀ ਆ ਸਕੇ, ਪੰਜਾਬ ਫਿਰ ਖੁਸ਼ਹਾਲੀ ਵੱਲ ਮੁੜ ਸਕੇ, ਪੰਜਾਬ ਦੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸ ਮੈਂ ਮੁੱਖ ਸੇਵਾਦਾਰ ਗੁਰਦੁਆਰਾ ਗੁਰੂ ਨਾਨਕਪੁਰਾ ਸੇਵਕ ਦਲ ਵੱਲੋਂ ਜੀ, ਅਸੀਂ ਸਾਰੀ ਕਮੇਟੀਆਂ, ਸਾਰੇ ਭੈਣ ਭਰਾਵਾਂ ਨੇ ਜੋ ਰਸਦ ਇਕੱਠੀ ਕੀਤੀ ਹੈ, ਜੋ ਹੜ੍ਹ ਆਏ ਨੇ ਅੱਜ ਹੋ ਗਿਆ ਜੀ, ਇਹ ਸਾਰਾ ਰਾਸ਼ਨ ਇਕੱਠਾ ਹੋ ਕੇ ਗੁਰਦੁਆਰਾ ਗੁਰੂ ਨਾਨਕਪੁਰ ਚ ਆਇਆ ਜੀ। ਇੱਥੋਂ ਅਸੀਂ ਟਰੱਕ ਲੋਡ ਕਰਕੇ ਇਹ ਜਿਹੜਾ ਅਸੀਂ ਲੈ ਕੇ ਚੱਲੇ ਆ ਫਾਜ਼ਿਲਕਾ ਏਰੀਆ 'ਚ ਲੈ ਕੇ ਚੱਲੇ ਆ ਜੀ। ਤੇ ਸਾਰੇ ਭੈਣ ਭਰਾਵਾਂ ਸਾਡਾ ਬਹੁਤ ਸਾਥ ਦਿੱਤਾ ਜੀ, ਤਨ ਮਨ ਧਨ ਨਾਲ ਸੇਵਾ ਕੀਤੀ ਸਾਰੇ ਭਰਾਵਾਂ ਦਾ। ਤੇ ਅਸੀਂ ਵਾਹਿਗੁਰੂ ਜੀ ਕਾ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਤੇ ਉਹ ਸਾਡੇ ਨਾਲ ਪੰਜਾਬੀ ਹੁਣ ਜਿਹੜੀ ਲੋੜ ਆ ਮੇਨ ਪੰਜਾਬ ਨੂੰ ਪੰਜਾਬੀ ਨਾਲ ਖੜਨ ਦੀ ਲੋੜ ਹੈ ਜੀ।
ਜਿਹੜਾ ਵੀ ਕੋਈ ਹੁਣ ਤੁਹਾਨੂੰ ਕੋਈ ਸਮੱਗਰੀ ਭੇਜਣਾ ਚਾਹਵੇ, ਕਿੱਥੇ ਕੰਟੈਕਟ ਕਰ ਸਕਦਾ, ਜਾਂ ਕੋਈ ਮੋਬਾਈਲ ਨੰਬਰ ਜਾਂ ਤੁਹਾਡਾ ਐਡਰੈਸ ਉਹ ਵੀ ਦੱਸ ਦਿਓ।
ਉਹ ਮੇਰਾ ਜਿਹੜਾ ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਇੱਕ ਸਤੱਤਰ ਨੌ ਹਜ਼ਾਰ ਨੌ, ਜਿਹੜਾ ਗੁਰਦੁਆਰਾ ਗੁਰੂ ਨਾਨਕਪੁਰਾ ਸਾਹਿਬ ਦੇ ਵਿੱਚ ਇਹ ਰਾਸ਼ਨ ਭੇਜ ਸਕਦੇ ਆ ਜੀ, ਕਿਉਂਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਤੋਂ ਬਾਅਦ ਇੱਕ ਟਰੱਕ ਅਸੀਂ ਹੋਰ ਭਰਾਂਗੇ ਕੋਈ ਅੱਠ ਦਸ ਦਿਨਾਂ ਤੱਕ। ਅਸੀਂ ਜਿਹੜਾ ਰਾਸ਼ਨ ਇਕੱਠਾ ਹੋਇਆ ਫਿਰ ਅਸੀਂ ਇੱਕ ਜਿੱਥੇ ਸਾਨੂੰ ਪ- ਆਪਣੇ ਲੋੜ ਮੁਤਾਬਕ ਜਿੱਥੇ ਹੋਇਆ ਅਸੀਂ ਭੇਜਾਂਗੇ ਜੀ।
ਲੋੜ ਮੁਤਾਬਕ
ਇੱਕ ਪਿੱਛੋਂ ਜਿਹੜੇ ਜਿੱਥੇ ਹੜ੍ਹ ਆਇਆ ਉੱਥੋਂ ਵੀ ਮੈਸੇਜ ਆ ਰਿਹਾ ਵੀ ਇੱਥੇ ਰਾਸ਼ਨ ਪਾਣੀ ਬਹੁਤ ਹੋ ਰਿਹਾ ਤੇ ਇੱਥੇ ਨਾ ਭੇਜਿਆ ਜਾਵੇ, ਉਹਦੇ ਬਾਰੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਉਹ ਦੇਖਾਂਗੇ ਜੀ, ਜਿੱਥੇ ਕਿੱਥੇ ਲੋੜ ਹੋਈ ਸਾਨੂੰ ਰਾਸ਼ਨ ਦੇਣ ਦੀ, ਅਸੀਂ ਉੱਥੇ ਪ੍ਰਸ਼ਾਸਨ ਨਾਲ ਗੱਲ ਚਾ ਕਰਕੇ, ਕਿਉਂਕਿ ਸਾਡੀ ਏਡੀਸੀ ਮੈਡਮ ਹੈ ਜਿਹੜੇ ਉੱਥੋਂ ਦੇ, ਉਹਨਾਂ ਨਾਲ ਗੱਲ ਹੋਈ ਹੈ, ਉਹਨਾਂ ਨੇ ਸਾਨੂੰ ਕਿਹਾ ਕਿ ਆਓ ਤੇ ਅਸੀਂ ਉੱਥੇ ਚੱਲੇ ਹਾਂ ਜੀ। ਏਡੀਸੀ ਮੈਡਮ ਨਾਲ ਸਾਡਾ ਸੰਪਰਕ 'ਚ ਹੈਗੇ ਅਸੀਂ ਉਹਨਾਂ ਦੇ, ਕਿਉਂਕਿ ਇਹਨਾਂ ਦੇ ਪੀਏ ਨਾਲ ਸੰਪਰਕ 'ਚ ਰਹਿ ਰਹੇ ਹਾਂ ਤੇ ਉਹਨਾਂ ਨੇ ਸਾਨੂੰ ਜਿਵੇਂ ਕਿਹਾ ਸੀ ਉਹਨਾਂ ਦੇ ਅਕੋਰਡਿੰਗ ਹੀ ਚੱਲ ਰਿਹਾ, ਪ੍ਰਸ਼ਾਸਨ ਦੇ ਅਕੋਰਡਿੰਗ ਅਸੀਂ ਜਾ ਰਹੇ ਹਾਂ ਜੀ।
ਇਹ ਗੁਰਦੁਆਰਾ ਕਮੇਟੀ ਵੱਲੋਂ ਭੇਜਿਆ ਜਾ ਰਿਹਾ ਜੀ?
ਇੱਕ ਬੇਨਤੀ।
ਨਹੀਂ ਜੀ, ਇਹ ਇਕੱਲੇ ਗੁਰਦੁਆਰਾ ਪ੍ਰਬੰਧਕ ਇੱਕ ਨਹੀਂ ਹੈਗੀ, ਕਾਫੀ ਗੁਰਦੁਆਰਾ ਸਾਹਿਬ ਤੋਂ ਰਾਸ਼ਨ ਇਕੱਠਾ ਹੋਇਆ, ਕਿਉਂਕਿ ਕਈ ਭੈਣ ਭਰਾਵਾਂ ਨੇ ਬਾਹਰੋਂ ਵੀ ਸੇਵਾ ਭੇਜੀ ਹੈ ਜੀ।
ਨਹੀਂ ਹੈ। ਛੇ ਗੁਰਦੁਆਰਿਆਂ ਤੋਂ।
ਜਿਹੜੀ ਇੱਥੋਂ ਦੀ ਸੰਗਤ ਹੈ ਉਹਨਾਂ ਨੇ ਸੇਵਾ ਬਹੁਤ ਭੇਜੀ ਹੈ, ਬੀਬੀਆਂ ਨੇ ਪਰੌਂਠਿਆਂ ਦੀ ਸੇਵਾ, ਅਚਾਰ ਦੀ ਸੇਵਾ। ਇੱਕ ਐ ਵੀਰ ਜੀ, ਜਿਹਨੂੰ ਜੋ ਪਤਾ ਲੱਗਦਾ ਨਾ ਕਿ ਜੇ ਹੜ੍ਹ ਵਾਸਤੇ ਚ- ਲੈ ਕੇ ਚੱਲਿਆ, ਹਰੇਕ ਆਪਣੇ ਤਿਲ ਫੁੱਲ ਦੀ ਸੇਵਾ ਕਰ ਰਿਹਾ ਜੀ। ਇੱਥੇ ਕੋਈ ਕੋਈ ਇੱਥੇ ਕੋਈ ਨਾ ਹਿੰਦੂ ਨਾ ਮੁਸਲਮਾਨ ਹੈ ਜੀ, ਇੱਥੇ ਸਾਰੀ ਇਨਸਾਨੀਅਤ ਹੈ ਤੇ ਇਨਸਾਨੀਅਤ ਦੇ ਨਾਤੇ ਸਾਰੇ ਅਸੀਂ ਖੜੇ ਆ ਤੇ ਅਸੀਂ ਚਾਹੁੰਦੇ ਆ ਕਿ ਸਾਰੇ ਭੈਣ ਭਰਾਵਾਂ ਨੂੰ ਇੱਕ ਹੋ ਕੇ ਹੁਣ ਪੰਜਾਬ ਦੇ ਪੰਜਾਬ ਨੂੰ ਸਾਡੀ ਲੋੜ ਹੈ ਜੀ। ਤੇ ਹੁਣ ਜਿਹੜਾ ਪੰਜਾਬ ਦੇ ਜਿਹੜੇ ਅੱਜ ਮੁਸੀਬਤ ਆਈ ਆ, ਅਸੀਂ ਪੰਜਾਬ ਨਾਲ ਖੜਨਾ ਹੈ ਤੇ ਅਸੀਂ ਖੜਾਂਗੇ, ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਪੰਜਾਬ ਵਾਸੀ ਹਾਂ, ਪੰਜਾਬ ਨਾਲ ਖੜਾਂਗੇ ਜੀ। ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਅਸ ਮੈਂ ਮੁੱਖ ਸੇਵਾਦਾਰ ਗੁਰਦੁਆਰਾ ਗੁਰੂ ਨਾਨਕਪੁਰਾ ਸੇਵਕ ਦਲ ਵੱਲੋਂ ਜੀ, ਅਸੀਂ ਸਾਰੀ ਕਮੇਟੀਆਂ, ਸਾਰੇ ਭੈਣ ਭਰਾਵਾਂ ਨੇ ਜੋ ਰਸਦ ਇਕੱਠੀ ਕੀਤੀ ਹੈ, ਜੋ ਹੜ੍ਹ ਆਏ ਨੇ ਅੱਜ।